ਪਹਿਲਾਂ ਵਾਲੇ ਟਾਈਮ 'ਚ ਦੀ ਪਹਿਲਾਂ ਕਹਿਣਾ ਵੀ ਐਦੂ ਬਾਅਦ ਕੋਈ ਨਾ ਹੱਥ ਖੜਾ ਕਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕਲਾਰਾਂ ਕਬੂਤਰਬਾਜੀ ਮੁਕਾਬਲੇ ਵਿੱਚ। ਕਹਿੰਦੇ ਇੱਥੇ ਨਿਆਮ ਦੇ ਵਿੱਚ ਰੱਖਿਆ ਹੋਇਆਗਾ ਮੋਟਰਸਾਈਕਲ। ਕਹਿੰਦੇ ਬਵੰਜਾ ਸੌ ਮੁੱਢ ਨੂੰ ਕਬੂਤਰ ਉੱਡੇ ਸੀ ਇੱਕ ਸੌ ਨੌ ਤੇ ਕਾਪੀ ਤੇ ਅੱਜ ਕਹਿੰਦੇ ਬੇਅੰਤ ਮੌੜਾਂ ਵਾਲਾ। ਮੇਰੇ ਵੀਰੋ, ਦੇਖਾਂਗੇ ਗੱਲ ਕਿੱਥੇ ਜਾ ਕੇ ਨਿਬੜੂਗੀ। ਅਸਮਾਨ ਦੇ ਵੱਲ ਨਜ਼ਰਾਂ ਨੇ ਕਬੂਤਰਬਾਜ਼ਾਂ ਦੀਆਂ। ਦੇਖ ਦੱਸਾਂਗੇ ਫਿਰ ਕਿੰਨੇ ਕੁ ਕਬੂਤਰ ਕੱਟ ਗਏ, ਕਿੰਨੇ ਕੁ ਰਹਿ ਗਏ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਬਾਈ, ਕਿੰਨੇ ਕਬੂਤਰ ਉੱਡੇ ਸੀ ਅੱਜ ਉਰੇ?
ਇੱਕ ਸੌ ਨੌ।
ਤੇ ਕਿੰਨੇ ਕੁ ਕੱਟ ਗਏ ਵੀਰੇ?
ਕੱਟ ਗਏ ਬਈ ਸੱਤ ਅੱਠ ਅੱਠ।
ਸੱਤ ਅੱਠ। ਤੇ ਨਿਆਮ ਚ ਕੀ ਆ ਬਾਈ ਉਰੇ?
ਮੋਟਰਸਾਈਕਲ ਬਈ।
ਐਂਟਰੀ ਕਿੰਨੀ ਸੀ ਬਾਈ?
ਬਵੰਜਾ ਸੌ ਬਈ।
ਬਵੰਜਾ ਸੌ। ਕਾਪੀ ਤੇ ਕੌਣ ਆ ਬਾਈ?
ਕਾਪੀ ਤੇ ਬਈ ਬੇਅੰਤ ਮੌੜਾ।
ਬੇਅੰਤ ਮੌੜਾ। ਲਓ ਜੀ, ਕਹਿੰਦੇ ਘੈਂਟ ਬਾਜੀ ਚੱਲਦੀ ਪਈ ਆ। ਇੱਕ ਸੌ ਨੌ ਕਬੂਤਰ ਉੱਡਿਆ ਮੇਰੇ ਵੀਰੋ। ਬਾਕੀ ਆ ਸੁਨਾਮ ਵਾਲੇ ਬਾਈ, ਸਤਿ ਸ਼੍ਰੀ ਅਕਾਲ ਵੀਰੇ। ਕਿਵੇਂ ਚੱਲ ਰਹੀ ਆ ਬਾਈ ਬਾਜੀ?
ਬਾਜੀ ਵਧੀਆ ਚੱਲ ਰਹੀ।
ਘੈਂਟ ਚੱਲ ਰਹੀ ਆ? ਇਨਸਾਫ ਵਧੀਆ ਕਰ ਰਹੇ ਨੇ ਕਾਪੀ ਵਾਲੇ ਬਾਈ?
ਫੁੱਲ ਵੀਰੇ।
ਲਓ ਜੀ, ਘੈਂਟ ਚੱਲਦੀ ਪਈ ਆ ਬਾਜੀ। ਤੇ ਤੁਹਾਨੂੰ ਦੱਸਾਂਗੇ, ਬਾਈ ਹੋਰਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਜਿਹੜੇ ਕਾਪੀ ਤੇ ਨੇ। ਤੇ ਅਸਮਾਨ ਦੇ ਵੱਲ ਨਜ਼ਰਾਂ ਨੇ ਕਬੂਤਰਬਾਜ਼ਾਂ ਦੀਆਂ। ਦੇਖਾਂਗੇ ਫਿਰ ਮੋਟਰਸਾਈਕਲ ਤੇ ਕਿਹਨੇ ਬਹਿਣਾ ਅੱਜ। ਕਹਿੰਦੇ ਕਲਾਰਾਂ ਦੇ ਵਿੱਚੋਂ ਮੇਰੇ ਵੀਰੋ, ਕਹਿੰਦੇ ਅੱਜ ਮੇਲਾ ਲੱਗਿਆ ਪਿਆ। ਦੇਖਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਆ। ਘੈਂਟ ਬਾਜੀ ਚੱਲਦੀ ਪਈ ਆ। ਅਸਮਾਨ ਦੇ ਵੱਲ ਨਜ਼ਰਾਂ ਨੇ ਕਬੂਤਰਬਾਜ਼ਾਂ ਦੀਆਂ। ਦੇਖਾਂਗੇ ਫਿਰ ਕਿਹੜੇ ਨੇ ਕਿੰਨੇ ਬਦਾਮ ਖਾਧੇ ਆ। ਕਹਿੰਦੇ ਅੱਜ ਲੱਗ ਜਾਣਾ ਪਤਾ ਤੇ ਦੱਸਾਂਗੇ ਤੁਹਾਨੂੰ ਗੱਲ ਕਿੱਥੇ ਜਾ ਕੇ ਨਿਬੜੂਗੀ। ਤੇ ਕਬੂਤਰਾਂ ਵੱਲ ਵੀ ਤੁਹਾਨੂੰ ਦਰਸ਼ਨ ਦੇ ਕਰਾਵਾਂਗੇ। ਅਸਮਾਨ ਦੇ ਵੱਲ ਨੇ ਕਬੂਤਰ ਥੋੜ੍ਹੇ ਜਿਹੇ। ਬਾਕੀ ਤੁਹਾਨੂੰ ਪਤਾ ਹੀ ਆ, ਉਹ ਕਹਿੰਦੇ ਛੱਤ ਤੇ ਚੜ੍ਹ ਰਹੇ ਨੇ ਬਾਈ ਹੋਰੀ, ਉੱਥੇ ਵੀ ਜਾਵਾਂਗੇ ਆਪਾਂ। ਦਰਸ਼ਨ ਫਿਰ ਅਸਮਾਨ ਦੇ ਵੱਲ ਕਬੂਤਰਬਾਜ਼ਾਂ ਦੇ। ਬਹੁਤ ਮੰਦੇ ਹੋਏ ਫਿਰਦੇ ਆ ਕਬੂਤਰ, ਆਹ ਦੇਖ ਲਓ ਤੁਸੀਂ। ਉਹ ਜਾ ਰਿਹਾ ਇੱਕ ਜਮਾਂ ਹੀ ਮੰਦਾ ਹੋਇਆ। ਆਹ ਫਿਰਦੇ ਆ ਕਹਿੰਦੇ ਕਬੂਤਰ ਮੰਦੇ ਹੋਏ। ਕਾਲਾ ਟੂਸਾ ਕਹਿੰਦੇ ਇੱਕ ਦੇ, ਕਾਲੇ ਟੂਸੇ ਲਾਲ ਬਗਲਾ। ਤੇ ਆਹ ਫਿਰਦਾ।
ਗੱਜਕ ਅਸਮਾਨ ਦੇ ਵੱਲ ਫਿਰਦਾ ਕਬੂਤਰ।
ਦਸ ਮਿੰਟ ਟੋਲੇ ਵਾਲਿਆਂ ਨੂੰ ਦਿੰਨੇ ਆਪਾਂ, ਕੋਈ ਵੀ ਡਾ ਸਕਦਾ।
ਲਓ ਜੀ, ਕਹਿੰਦੇ ਹੁਣ ਕਬੂਤਰ ਸ਼ਾਮਲ ਦੱਸਣਗੇ, ਦੱਸਾਂਗੇ ਕਿੰਨੇ ਰਹਿ ਗਏ।
ਬੱਲੂ ਨੇ ਨਾ ਕਿਹਾ ਸੀ, ਉਹ ਆਪ ਨਹੀਂ ਮੰਨੇ, ਕਹਿੰਦੇ ਅਸੀਂ ਡਾਵਾਂਗੇ।
ਤੇ ਘੈਂਟ ਕਹਿੰਦੇ ਬਾਜੀ ਚੱਲਦੀ ਪਈ ਅੱਜ, ਮੇਲਾ ਲੱਗਿਆ ਪਿਆ ਮੇਰੇ ਵੀਰੋ। ਕਹਿੰਦੇ ਅੱਜ ਕਲਾਰਾਂ ਦੇ ਵਿੱਚ ਕਹਿੰਦੇ ਮੋਟਰਸਾਈਕਲ ਆ, ਦੇਖਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਆ।
ਰਿਕਾਰਡਿੰਗ ਆਈ ਆ, ਥੱਲੇ ਬੰਦਾ ਖੜਿਆ
ਕਾਪੀ ਤੇ ਵੀ ਕਹਿੰਦੇ ਆਪਣੇ ਘੈਂਟ ਬੰਦੇ ਆ, ਗੱਲ ਦੱਸਾਂਗੇ ਫਿਰ।
ਕਹਿੰਦੇ ਫਿਰ ਫਿਰਦਾ ਦਿਖਾ ਦੇ ਯਾਰ, ਗੱਲ ਮੁਕਾ, ਫਿਰਦਾ ਦਿਖਾ ਦੇ ਕਹਿੰਦੇ।
ਫਿਰਦਾ ਦਿਖਾ ਦੇ ਬਾਈ। ਆ ਜਾ ਇੱਧਰ ਆ ਜਾ, ਇੱਥੇ ਆ ਜਾ, ਧਰਮਸ਼ਾਲਾ ਦੇ ਇੱਕ ਬੰਦਾ ਫਿਰਦਾ ਦਿਖਾ ਦੇ।
ਉਰੇ ਬੁਲਾ।
ਹਾਂ ਬਾਈ, ਰਿਕਾਰਡਿੰਗ ਆਈ ਆ ਜੀ, ਗਰੁੱਪ ਕੱਢ ਕੇ ਦੇਖ ਲਓ।
ਪਹਿਲਾਂ ਉੱਥੋਂ ਉਹ ਕਹਿੰਦਾ ਗਲਤ ਕਰਾ ਦੀ, ਕੁਲਵੰਤ ਉੱਥੇ ਖੜਿਆ ਥੱਲੇ।
ਹਾਂ, ਕੁਲਵੰਤ ਖੜਾ ਥੱਲੇ,
ਹਾਂ ਹਾਂ, ਸਹੀ ਹੈ, ਕਹਿੰਦੇ ਸਹੀ ਹੈ।
ਉਹਨੂੰ ਕਹਿਤਾ ਵੀ ਦੁਬਾਰਾ ਦਿਖਾ ਦੇ ਮੰਦੀ ਦੀ।
ਲਓ ਜੀ, ਆਹ ਫਿਰਦਾ ਘੁੰਮਦਾ ਹੋਇਆ ਜਾਨਵਰ, ਡੰਡਾ ਤੇ ਕੱਸ ਬਗਲ ਤੇ ਟੋਰੀ, ਦੇਖ ਲਓ।
ਉਹ ਗੱਲ ਨਿਬੜੀ, ਤੁਸੀਂ ਆਪਦਾ ਦਿਖਾ ਦਿਓ ਯਾਰ।
ਆਹ ਫਿਰਦੇ ਆ ਜੀ ਮੰਦੇ ਹੋਏ ਜਾਨਵਰ।
ਗੱਲ ਨਿਬੜ ਗਈ, ਤੁਸੀਂ ਆਪਦਾ ਦਿਖਾ ਦਿਓ, ਦੂਜੇ ਤੋਂ ਕੀ ਲੈਣਾ?
ਬਾਈ ਲਾਡੀ ਦਾ ਰਹਿ ਗਿਆ ਆਪਣਾ ਖਤਮ ਆ। ਉਹ ਬਹਿ ਗਿਆ ਬਾਰਾਂ ਕੁ ਵਜੇ,
ਹੋ ਗਿਆ ਇਹ ਜਦੋਂ ਲੈਣਾ ਨਾ ਇੱਕ
ਬਾਰਾਂ ਇੱਕ ਵਜੇ, ਬਾਰਾਂ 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 ਸਵਾ ਬਾਰਾਂ ਬਹਿ ਗਿਆ ਉਹ।
ਕਬੂਤਰ ਸਹੀ ਨੇ, ਜਿਹੜੇ ਸਹੀ ਨੇ ਸਿਰਫ ਉਹਨਾਂ ਦੇ ਨਾਮ ਬੋਲਾਂਗੇ ਬਾਈ, ਬਾਕੀ ਸਾਰਿਆਂ ਤੇ ਟਾਈਮ ਆ ਇੱਕ ਦਸ ਤੋਂ ਲੈ ਕੇ ਇੱਕ
ਠੀਕ ਹੈ ਨਾ, ਉਹ ਸੁੱਖੀ ਸਾਮ ਦਾ, ਸੁੱਖੀ ਸਾਮ ਦਾ ਬਹਿ ਕੇ ਉੱਠ ਖੜਿਆ ਬਾਈ ਉੱਪਰ।
ਲਓ ਜੀ, ਜਿਹੜੇ ਜਿਹੜੇ ਸਹੀ ਨੇ।
ਚਾਲੀ ਤੱਕ। ਜਿਹੜੇ ਸਹੀ ਨੇ ਉਹਨਾਂ ਦੇ ਨਾਮ ਸੁਣ ਲਓ। ਮੋਟਾ ਬਖਤਗੜ੍ਹ, ਮੋਨੀ ਘਰਾਚੋਂ, ਕਾਲੀ ਢੰਡੋਲੀ, ਫੌਜੀ ਖੋਖਰ, ਇਕਬਾਲ ਸਮਾਓ, ਗੁਰਪ੍ਰੀਤ ਸਮਾਓ, ਲਾਡੀ ਵੜਿੰਗ, ਲਾਡੀ ਵੜਿੰਗ, ਰੇਸ਼ਮ ਭੈਣੀ ਮਹਾਰਾਜ, ਜੱਗਾ ਲਾੜ ਬੰਜਾਰਾ, ਜੱਸੂ ਧਲੇਰ, ਅਭਿਜੋਤ ਕਠਾਲਾ, ਜੱਸਾ ਕਠਾਲਾ, ਗੁਰਪ੍ਰੀਤ ਫੱਗੂ ਵਾਲਾ, ਸੋਨੀ ਨਮੋਲ, ਅਮਰਜੀਤ ਫੌਜੀ ਸੰਗਰੂਰ, ਕਾਕਾ ਸੁਨਾਮ, ਫੌਜੀ ਬੌੜਾ ਵਾਲਾ, ਯਾਦਵਿੰਦਰ ਪੀਰਕੋਟ, ਸਤਨਾਮ ਮੌੜਾਂ, ਜੈਲਦਾਰ ਨਾਂਗਲਾ, ਬਾਲੂ ਘਰਾਚੋਂ, ਫੌਜੀ ਘਰਾਚੋਂ, ਜੋਤੀ ਜਖੇਪਲਾ, ਜਰਨੈਲ ਸੁਨਾਮ, ਗੀਤਾ ਮੂਨਕ, ਅਮਰੀ ਬੇਗਾ, ਹੈਪੀ ਸੁਨਾਮ, ਨੂਰ ਉੱਪਲੀ, ਖੁਸ਼ਲੀਨ ਗੁੱਜਰਾਂ।
ਓਏ ਆਹ ਰੰਗ ਕਿਹੜਾ ਕਬੂਤਰ ਉਹ ਮੈਂ ਦੇਖੋ।
ਆਹ ਤੀਹ ਕਬੂਤਰ ਸਹੀ ਨੇ ਵੀ ਇਸ ਟਾਈਮ ਸਾਡੇ ਲਵੇ, ਬਾਕੀ ਸਾਰਿਆਂ ਤੇ ਟਾਈਮ ਆ ਬਈ ਇੱਕ ਦਸ ਤੋਂ ਇੱਕ ਚਾਲੀ ਤੱਕ।
ਆਹ ਸੁਨੀਲ ਸੁਨੀਲ ਗੁੱਜਰਾਂ ਦੇ ਪੰਜ ਮਿੰਟ ਨੇ।
ਲਓ ਜੀ,
ਲਵਲੀਨ ਖੁਸ਼ਲੀਨ, ਲਵਲੀਨ ਦੋ ਲਿਖਿਆ ਰੱਖੇ ਨੇ।
ਲਓ ਜੀ, ਕਹਿੰਦੇ ਮੰਦੇ ਹੋ ਗਏ ਕਬੂਤਰ। ਦੇਖਦੇ ਆ ਗੱਲ ਫਿਰ ਕਿੱਥੇ ਜਾ ਕੇ ਨਿਬੜੂਗੀ ਅੱਜ। ਘੈਂਟ ਬਾਜੀ ਚੱਲਦੀ ਪਈ ਆ, ਤੁਹਾਨੂੰ ਜਾਨਵਰ ਦਿਖਾਣ ਆ ਫਿਰਦਾ ਆ ਦੇਖ।
ਓਏ ਉੱਥੋਂ ਆਜੂ ਫੋਨ, ਬੰਦੇ ਦਾ ਖੜਿਆ ਤੂੰ, ਮੈਨੂੰ ਜਿਹੜਾ ਚੈੱਕ ਹੋਇਆ ਉਹ ਕਰ ਲਿਖਿਆ ਇੱਧਰ
ਆ ਹੁੰਦੀ
ਬੰਦਾ ਜਿਹੜੇ ਫਿਰਦੇ ਆ ਨੀਵੇਂ।
ਜਿਹੜੇ ਮੇਰੀ ਗੱਲ ਸੁਣ ਲੈ ਇੱਕ ਮਿੰਟ, ਓਏ ਇੱਕ ਮਿੰਟ ਸੁਣ ਲਓ ਯਾਰ, ਜਿਹੜੇ ਮੈਂ ਦੇਖ ਲਏ ਉਹ ਨਾਮ ਸੁਣ ਲਓ, ਬਾਕੀ ਦਿਖਾ ਦਿਓ। ਆਹੀ ਢੋਲੀ ਸਹੀ ਹੋ ਗਿਆ, ਲਾਡੀ ਵੜਿੰਗ ਸਹੀ ਹੋ ਗਿਆ, ਉਹੀ ਨਾ ਗੁਰਪ੍ਰੀਤ ਮਹਾਰਾਜ। ਓ ਬਾਈ ਆ ਗਈ ਗੁਰਪ੍ਰੀਤ ਮਹਾਰਾਜ, ਆ ਜਾਂਦੀ ਦੇਖੀ ਜਿਹੜੀ ਪਿੱਛੇ ਅੜਦੀ ਆ, ਆ ਜਾਂਦੀ।
ਲਓ ਜੀ, ਘੈਂਟ ਬਾਜੀ ਚੱਲਦੀ ਪਈ ਅੱਜ।
ਫੌਜੀ ਨਾਗਰੀ ਬਹਿ ਗਿਆ। ਸੱਤ ਕਬੂਤਰ ਕਹਿੰਦੇ ਸਹੀ ਹੈ ਜੀ ਅੱਜ ਕਲਾਰਾਂ ਦੇ ਵਿੱਚ, ਕਹਿੰਦੇ ਘੈਂਟ ਬਾਜੀ ਚੱਲਦੀ ਪਈ ਹੈਗੀ।
ਇੱਥੇ ਕਿਹੜਾ ਇਹਦੇ ਇੰਨੇ ਕੀ ਉੱਚੇ ਦੀ ਉਹਨਾਂ ਦੇ ਬਰਾਬਰ ਇੱਥੇ ਇੱਧਰ ਹੋ ਕੇ ਦਿਖੀ ਨਹੀਂ ਹੈਗਾ।
ਇੱਧਰ ਹੀ ਡਿੱਗ ਗਿਆ ਫਿਰ।
ਨੀਵੇਂ ਸੀ ਉਦੋਂ ਇੰਨਾ ਇੰਨਾ ਦੇ ਬਰਾਬਰ ਜਿੰਨਾ ਕੋ ਜਾਂਦੇ ਨੇ। ਇਹਨੂੰ ਦੇਖੋ।
ਪਹਿਲਾਂ ਵਾਲੇ ਟਾਈਮ 'ਚ ਵੀ ਪਹਿਲਾਂ ਕਹਿਣਾ ਵੀ ਐਦੂ ਬਾਅਦ ਕੋਈ ਨਾ ਹੱਥ ਖੜਾ ਕਰੇ।
ਬਾਈ ਕਿੰਨੇ ਕੁ ਕਬੂਤਰ ਸਹੀ ਨੇ?
ਸੱਤ ਸਹੀ ਹੈ।
ਸੱਤ ਸਹੀ ਹੈ ਵੀਰੇ। ਬਾਕੀ ਟਾਈਮ ਚ ਨੇ ਬਈ ਕਿ ਲੱਗ ਹਟਿਆ ਟਾਈਮ?
ਕੱਟੇ ਗਏ ਜੀ, ਦਸ ਦਸ ਟਾਈਮ।
ਅੱਠ ਦਸਾਂ ਦੇ ਟਾਈਮ ਆਗਾ, ਆਪਣੇ ਵਾਲਾ ਟਾਈਮ ਪੂਰਾ ਹੋ ਗਿਆ।
ਲੈ ਕਹਿੰਦੇ ਘੈਂਟ ਬਾਜੀ ਚੱਲਦੀ ਪਈ ਆ, ਦਿਖਾਉਂਦੇ ਆ ਤੁਹਾਨੂੰ। ਕਹਿੰਦੇ ਲਟਕ ਕੇ ਕਬੂਤਰ ਮੇਰੇ ਵੀਰੋ ਖਿਡਾਰੀ ਨੇ, ਕਹਿੰਦੇ ਅਸਮਾਨ ਦੇ ਵੱਲ ਨਜ਼ਰਾਂ ਨੇ। ਦੇਖਦੇ ਆ ਫਿਰ ਕਿਹੜਾ ਕਬੂਤਰ ਸਹੀ ਹੁੰਦਾ, ਕਿਹੜੇ ਤੇ ਕਿੰਨਾ ਟਾਈਮ ਆਗਾ, ਗੱਲ ਦੱਸਾਂਗੇ ਤੁਹਾਨੂੰ। ਐਂਡ ਗੱਲਬਾਤ ਆ ਜੀ ਬਾਜੀ ਦੀ। ਲਓ ਜੀ, ਆਹ ਫਿਰਦੇ ਆ ਕਹਿੰਦੇ ਮੰਦੇ ਹੋਏ ਜਾਨਵਰ।
ਅਮਰੀ ਬੇਗਾ ਜਾਂ ਨਹੀਂ? ਬਗਲ ਦੂਸਰਾ ਦੀ ਹਰੀ ਬਗਲ ਸੱਜੀ ਗੱਬਾ ਦੂਸਰਾ ਅਮਰੀ ਬੇਗਾ ਬਈ ਆ ਸੀ। ਨਹੀਂ, ਅਸੀਂ ਤਾਂ ਇੱਥੇ ਹੀ ਖੜੇ, ਸਾਡੇ ਜੋ ਉੱਤੇ ਆ ਗਿਆ ਸੀ ਉਹਦੀ ਉਂਗਲ ਕੀਤੀ, ਅਸੀਂ ਕਿਹੜਾ ਉੱਤੇ ਆ ਗਿਆ ਸੀ ਉਂਗਲ ਕਰਤੀ।
ਮੈਂ ਤੈਨੂੰ ਕਿਹਾ ਮੈਂ ਦੁਬਾਰਾ ਫੇਰ ਪੁੱਛ ਲਾਂ ਵੀ ਇਹੀ।
ਨਹੀਂ, ਅਸੀਂ ਤਾਂ ਦੋ ਹੀ ਬੰਦਾ ਦੋਨੇ ਇੱਥੇ ਖੜੇ, ਸਾਨੂੰ ਪਤਾ ਹੀ ਨਹੀਂ ਬਾਈ ਐਵੇਂ ਕਹਿੰਦੇ ਕਿਉਂ ਕਰਿਆ।
ਲਓ ਜੀ, ਕਹਿੰਦੇ ਅਸਮਾਨ ਦੇ ਵੱਲ ਨਜ਼ਰਾਂ ਨੇ, ਕਬੂਤਰ ਮੰਦੇ ਹੋ ਕੇ ਵੀ ਚੜ ਗਏ। ਦੱਸਦੇ ਆ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਆ ਮੇਰੇ ਵੀਰੋ। ਕਹਿੰਦੇ ਕਲਾਰਾਂ ਦੇ ਵਿੱਚ ਅੱਜ ਮੇਲਾ ਲੱਗਿਆ ਪਿਆ, ਦੇਖਾਂਗੇ ਫਿਰ ਕਿਹੜੇ ਨੇ ਮੋਟਰਸਾਈਕਲ ਲੈ ਕੇ ਜਾਣਾ ਮੇਰੇ ਵੀਰੋ। ਘੈਂਟ ਕਹਿੰਦੇ ਬਾਜੀ ਚੱਲਦੀ ਪਈ ਆ, ਦੇਖ ਅਸਮਾਨ ਦੇ ਵੱਲ ਨਜ਼ਰਾਂ ਨੇ ਕਬੂਤਰਬਾਜ਼ਾਂ ਦੀਆਂ। ਤੇ ਦੱਸਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜੂ।
ਉਹ ਨੂੰ ਉਹ ਜਾਂਦੀ ਆ।
ਆ ਗਈ, ਆ ਗਈ, ਆ ਗਈ, ਬੋੜਾ ਪਾਸੇ ਆ ਗਈ, ਆ ਗਈ, ਆ ਆ ਗਈ, ਆ ਗਈ।
ਕਿਹੜੀ ਇਹ ਥੋੜੀ ਇਹ ਉਹ ਜਾਂਦੀ ਆ, ਇਹਦੇ ਉਲਟ ਹੋ ਗਈ, ਚਵਾਰੇ ਦੇ ਉਲਟ।
ਨਹੀਂ, ਉਹ ਕੰਤ ਵਾਲੀ ਆ।
ਅੰਤਾਂ ਨਹੀਂ।
ਦਿਸ ਗਈ ਪੰਮਾ ਤੈਨੂੰ ਇਧਰ ਆ। ਮੈਨੂੰ ਬੋਰਡ ਦੇ ਕੋਲ ਦਿਸੀ ਸੀਗੀ ਯਾਰ।
ਕਬੂਤਰ ਦਾ ਕਈ ਆ ਤਾਂ ਹਾਂ ਆ, ਹੁਣ ਤਾਂ ਚੜਿਆ ਕਬੂਤਰ ਇਹਦਾ, ਉਹੀ ਭੈਣ ਦੀ ਚੜ ਜਾਂਦੀ, ਟਾਈਮ ਲਾਈ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਚੱਲ ਰਹੀ ਹੈ ਜੀ ਬਾਜੀ?
ਬਹੁਤ ਵਧੀਆ ਚੱਲ ਰਹੀ ਹੈ ਜੀ।
ਕਿੰਨੇ ਕੁ ਕਬੂਤਰ ਸ਼ਾਮਲ ਆ ਜੀ?
ਸ਼ਾਮਲ ਜੀ ਪੰਜ ਛੇ ਦੱਸ ਰਹੇ ਨੇ ਜੀ ਉਰੇ।
ਠੀਕ ਹੈ। ਨਿਆਮ ਚ ਕੀ ਹੈ ਜੀ ਉਰੇ?
ਮੋਟਰਸਾਈਕਲ ਹੈ ਜੀ।
ਲਓ, ਕਿੰਨੀ ਐਂਟਰੀ ਸੀ? ਬਵੰਜਾ ਸੌ ਵਾਲੀ।
ਬਵੰਜਾ ਸੌ ਜੀ।
ਲਓ ਜੀ, ਨਿਆਮ ਦੇ ਵਿੱਚ ਮੋਟਰਸਾਈਕਲ ਦੇਖਾਂਗੇ ਫਿਰ ਕਿਹੜੇ ਨੇ ਕਹਿੰਦਾ ਅੱਜ ਮੋਟਰਸਾਈਕਲ ਜਿੱਤ ਕੇ ਲੈ ਕੇ ਜਾਣਾ। ਮੇਰੇ ਵੀਰੋ, ਤਕੜੇ ਤੋਂ ਤਕੜਾ ਖਿਡਾਰੀ ਆ ਕਹਿੰਦੇ ਜਿਹੜਾ ਅੱਜ ਇੱਥੇ ਪਹੁੰਚਿਆ ਹੋਇਆ। ਗੱਲ ਦੇਖਾਂਗੇ ਫਿਰ ਕਿੱਥੇ ਜਾ ਕੇ ਨਿਬੜਨੀ ਆ। ਕਾਪੀ ਵਾਲੇ ਦਾ ਫੈਸਲਾ ਕਹਿੰਦੇ ਸਿਰੇ ਦਾ ਹੋਵੇਗਾ ਮੇਰੇ ਵੀਰੋ। ਦੇਖਾਂਗੇ ਅਸਮਾਨ ਦੇ ਵੱਲ, ਕਹਿੰਦੇ ਅਸਮਾਨ ਦੇ ਵੱਲ ਕਬੂਤਰ ਨਜ਼ਰ ਆਉਂਦੇ ਆ। ਦੇਖਾਂਗੇ ਫਿਰ ਕਿਹੜਾ ਮੰਦਾ ਜਾ ਹੋ ਕੇ ਆਊ, ਕਿਹੜਾ ਟੋਭੇ ਤੇ ਆਊ, ਕਿਹੜਾ ਟਾਵਰ ਤੇ ਆਊ, ਉਹ ਵੀ ਤੁਹਾਨੂੰ ਦੱਸਾਂਗੇ। ਆ ਫਿਰਦਾ ਦੇਖ ਲੈ ਇੱਕ ਮੰਦਾ ਹੋਇਆ।
ਕਹਿੰਦੇ ਬਗਲ ਵਾਲਾ ਦੇਖ ਆਪਣਾ ਕਿੱਥੇ ਆ।
ਲਓ ਜੀ, ਆ ਕਰੋ ਦਰਸ਼ਨ ਫਿਰ। ਕਹਿੰਦੇ ਹੁੰਦੇ ਅਸਮਾਨ ਦੇ ਵੱਲ ਕਬੂਤਰ ਵੀ ਦਿਖਾਓ, ਬਾਅਦ ਦਿਖਾ ਦਿੰਦੇ ਆ ਫਿਰ ਆਪਾਂ। ਆ ਜਾਂਦਾ ਕਾਪੀ ਵਾਲੇ ਦੇ ਕੋਲੇ ਆ ਵੜਿਆ।
ਆ ਪੈ ਗਿਆ ਬਾਈ।
ਨਾ ਹੀ ਨਾ ਨਾ
ਕਿਹੜਾ?
ਹਾਂ ਬਾਈ, ਦੁਬਾਰੇ ਕਰ ਲਾ ਹੁਣ ਤੇਰਾ।
ਆਪਣਾ ਹੁੰਦਾ
ਲਾਲ ਪੂਛ ਵਾਲਾ, ਕਾਲੀਆਂ ਬਗਲਾ ਸ਼ਾਮਲ।
ਆ ਸੋਨੀ ਵਾਲ ਦੇ ਲੈ ਬਾਈ, ਆ ਸੋਨੀ ਅਨਮੋਲ।
ਦੇਖੀ ਬਾਈ, ਆ ਲੱਗ ਗਿਆ ਸੋਨੀ ਮੋਲ।
ਤਾਂ ਹੀ ਕਿਉਂ
ਓ ਬਾਈ, ਬਾਕੀਆਂ ਦੇ ਦੋ ਤੋਂ ਢਾਈ ਤੱਕ ਟਾਈਮ ਆ। ਚੌਂਤੀ ਮਿੰਟ ਨੇ ਬਾਈ, ਚੌਂਤੀ ਮਿੰਟਾਂ 'ਚ ਆਰਾਮ ਨਾਲ ਆਉਣਗੇ, ਚੌਂਤੀ ਮਿੰਟਾਂ 'ਚ। ਸਤਨਾਮ ਮੋੜਾ ਚੈੱਕ ਆ ਬਾਈ। ਚਾਰ ਕਬੂਤਰ ਪਾਸ ਹੋਇਆ ਭਰਾ ਸਾਡੇ ਕੋਲ।
ਲਓ ਜੀ, ਕਾਲੇ ਟੂਸੇ। ਜਾਂਦੇ ਹੋਏ। ਲਓ ਜੀ, ਤਿੰਨ ਕਬੂਤਰ ਕਹਿੰਦੇ ਸ਼ਾਮਲ ਹੋਏ ਅੱਜ। ਦੇਖੋ ਫਿਰ ਕਿਹਦਾ ਕਿਹਦਾ ਕਬੂਤਰ ਹੋਰ ਸ਼ਾਮਲ ਹੁੰਦਾ।
ਆ ਰਹੀ ਆ ਬਾਈ, ਆ ਰਹੀ ਆ ਤੁਹਾਡੇ ਲਈ, ਆ ਰਹੀ ਆ ਨਾਲ ਹੀ।
ਉੱਪਰ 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 ਉੱਪਰ, ਥੱਲੇ ਨੂੰ ਵੇਖ, ਉੱਪਰ ਦੇਖ। ਬਾਈ ਸਤਨਾਮ ਮੋੜਾ ਆ ਗਿਆ ਬਾਈ, ਕੱਲਾ ਇਹ ਪਾਸਾ, ਬਾਕੀ ਦਿਖਾਓ। ਕੱਲਾ ਪਾਸਾ ਬਾਈ, ਬਾਕੀ ਕਬੂਤਰ ਦਿਖਾਓ। ਆ ਆਂਦਾ ਬਾਈ, ਆ ਸਾਹਮਣੇ ਆ ਗਿਆ, ਆ ਸੋਨੀ ਨੂੰ ਆ ਗਿਆ ਬਾਈ। ਕਾਲੀ ਝਾਲਰਾ ਬਾਈ, ਕਾਲੀ ਝਾਲਰਾ, ਕਾਲੀ ਚੌਰੀਆ, ਗੁਲਾਬੀ ਬੱਚੀ ਆ ਬਾਈ। ਆ ਸਤਨਾਮ ਮੋੜਾ ਬਾਈ, ਦੋ ਪਾਸ ਹੋਇਆ। ਲਾਡੀ ਵਡਿੰਗ ਦਿਖਾਓ ਜੀ।
ਤਾਂ ਜਾ ਮਾੜਾ ਜਿਹਾ ਪਤਾ ਵੀ ਲੱਗੂ, ਥੋੜੀ ਜਿਹੀ ਨਿਗਾਹ ਤਾਂ ਮਾਰ ਲਾ।
ਕਿਹੜੀ ਕੱਸ ਦਿਖਾ ਰਿਹਾ ਵੀਰੇ?
ਲਓ ਜੀ, ਤਿੰਨ ਕਬੂਤਰ ਪਾਸ ਆ। ਦੇਖੋ ਫਿਰ, ਇੱਕ ਦੁੱਗ ਵਾਲਿਆਂ ਦਾ, ਇੱਕ ਮੋੜ ਵਾਲਿਆਂ ਦਾ, ਇੱਕ ਲਾਡੀ ਵੜਿੰਗ ਕਾ। ਇਹ ਤਿੰਨ ਕਬੂਤਰ ਕਹਿੰਦੇ ਪਾਸ ਨੇ ਜੀ। ਦੇਖੋ ਫਿਰ। ਹੋ ਗਈ ਤਿੰਨ ਕਬੂਤਰਾਂ ਦੀ। ਹੈਂ?
ਮਾਰ ਨਿਗਾਹ ਮਾਰ। ਦਿਖਿਆ ਨਹੀਂ, ਦੇਖੋ ਹੁਣ ਟਾਈਮ ਲੱਗਿਆ ਹੋਇਆ ਪੰਜ ਘੰਟੇ ਦਾ। ਨਿਗਾਹ ਮਾਰ, ਬੜਾ ਚੰਗਾ ਫਸਾ ਦੀ ਟਾਵਰ ਟਾਵਰ ਚੜਿਆ ਹੁਣ।
ਟਾਵਰ ਤੇ ਵੀ ਜਾਂਦੀ ਨਾ।
ਚੈੱਕ ਕਰਾ ਕਰਨ ਕਬੂਤਰ, ਕਬੂਤਰ ਚੈੱਕ ਕਰਾ, ਕਾਲੀਆਂ ਬਾਗਲਾਂ ਨਾਲ ਹਲਕਾ ਹਲਕਾ ਜਿਹਾ ਉੱਡਦਾ ਗਾ। ਹਾਂ ਹਾਂ ਬਾਈ ਵਾਲਾ ਕਾਲੀਆਂ ਬਾਗਲਾਂ ਲਾਲ।
ਰੰਗ ਦਾ ਸੇ ਵਿੱਚ ਨਹੀਂ ਲੱਗ ਹੋਏ ਨੇ। ਖੱਬਾ ਡੂਸਾ ਕਾਲਾ, ਖੱਬੀ ਟੌ।
ਖੱਬਾ ਦੂਸਾ ਦਾ ਵੱਡਾ ਦੂਸਾ ਕਾਲਾ।
ਬਈ ਵੀ ਗੱਲ ਨੂੰ ਲੱਗਦਾ।
ਟਾਵਰ ਦੇ ਵਿੱਚ ਆਈ ਆ ਗੀਤਾ।
ਹਾਂ, ਦੱਸ, ਤੂੰ ਦੱਸ, ਸਾਨੂੰ ਕੀ ਪਤਾ।
ਉੱਥੇ ਤਾਂ ਉੱਤੇ ਖੜੇ ਨੇ, ਛਾਲੀ ਕਰਾ ਰਹੀ ਉਹਨਾਂ ਦੇ ਪਿੱਛੇ ਹੈ। ਆਉਣਗੇ ਬਈ।
ਆ ਗਿਆ ਗਰਮੈਸ਼।
ਉਹਦਾ ਕੱਢੀ ਹੋਈ ਆ।
ਦੇਖੋ ਜੀ, ਬੱਗਾ ਵਾਲਿਆਂ ਦਾ ਇਕੱਲਾ ਹੀ ਕਬੂਤਰ ਰਹਿ ਗਿਆ। ਦੇਖਦੇ ਹਾਂ ਜੇ ਟਾਈਮ ਚ ਤੀ ਜੇ ਉਹਨਾਂ ਚ ਕੋਈ ਆ ਵੜਿਆ ਤਾਂ ਗਰਾਰੀ ਫਸ ਜਾਣੀ ਆ।
ਦੇਖ ਲਿਆ ਕੇ ਮੜ ਓਏ ਕਬੂਤਰ ਕਰਕੇ ਬਣਾ ਆ ਲਿਆ ਕੇ ਦੇਖੀ।
ਲਓ
ਸਾਹਮਣੇ ਦੇਖਿਓ ਵੀਰੇ।
ਮੈਂ ਲਾਈਵ ਕਰਕੇ ਹਾਂ ਕਿੱਧਰ ਉੱਥੇ ਕੰਜਰ ਦੇ ਹੂੰ
ਕੋਈ ਗੱਲ ਨਹੀਂ, ਚਲੋ ਅੱਗੇ।
ਲਓ ਜੀ, ਇਹ ਕੀ ਨਾਮ ਸੀ ਬਾਈ ਬਾਈ ਦਾ?
ਗੀਤਾ ਮੋੜ।
ਗੀਤਾ ਮੋਲਕ। ਲਓ ਜੀ ਪਹਿਲਾਂ, ਠੀਕ ਹੈ ਜੀ।
ਆਜੋ ਮੈਂਬਰ ਸਾਹਿਬ, ਕਹਾਂ ਆਜੋ। ਆਇਆ ਬਾਈ ਤੂੰ ਆ ਜਾਓ ਬਾਈ, ਮੋੜ ਵਾਲਿਓ।
ਲਓ ਜੀ, ਚਾਰ ਕਬੂਤਰਾਂ 'ਚ ਵੰਡੀ ਗਈ ਸੀ ਬਾਜੀ। ਆ ਦੇਖਦੇ ਆ ਫਿਰ ਦੂਜੇ ਦਾ ਕਿਹਨੂੰ ਦਿੱਤੇ ਆ।
ਹਾਂਜੀ, ਸਾਹਮਣੇ ਦੇਖੋ ਵੀਰੇ, ਬਾਈ ਜੀ।
ਮੜਾ ਬਾਈ, ਬੋਲਦੇ ਕਰ।
ਹਾਂਜੀ ਵੀਰੇ, ਕੀ ਨਾਮ ਆ ਵੀਰੇ ਆਪਣਾ? ਸਤਨਾਮ ਮੋੜਾ ਜੀ। ਲਓ ਦੂਜਾ ਇਹਨਾਂ 'ਚ ਵੰਡੀ ਗਈ, ਉਹ ਵੀ ਤੁਹਾਨੂੰ ਦੱਸਾਂਗੇ।
ਲੈਂਦੇ ਦੇ ਪੈਸੇ ਤੁਸੀਂ।
ਹਾਂ,
ਲਾਡੀ ਵਡਿੰਗ।
ਚੱਕੇ
ਨਾ ਆਜੋ ਆਜੋ, ਮੈਂ ਤਾਂ ਬਾਈ ਕੀ ਨਾਮ ਆ ਆਪਣਾ?
ਲਾਡੀ ਵੜਿੰਗ ਦੇ ਨੇ ਬਾਈ ਇਹ।
ਲਾਡੀ ਵੜਿੰਗ ਜੀ। ਲਓ ਜੀ,
ਮਾਨੂੰ ਦਾ ਪਾਪਾ ਬੱਲੂ ਮੋੜ।
ਬੱਲੂ ਮੋੜ।
ਭਾਈ ਜੀ ਸਾਹਮਣੇ ਦੇਖੋ।
ਦਾਦਾ ਇਹਨੂੰ ਤਾਂ
ਠੀਕ ਹੈ ਵੀਰੇ।
ਠੀਕ ਹੈ।
ਲਾਡੀ ਬਣੇ ਕਿੰਨਾ ਦੀ ਚੱਲੇ ਨਹੀਂ ਮੇਰੀ ਚ ਇੰਨੇ ਦਾ ਤੇ ਸੋਨੂੰ ਦਿੰਦਾ ਮੋਟਰਸਾਈਕਲ ਤੇ। ਚਲੋ
ਲਓ ਜੀ, ਜਿਹੜੀ ਇੱਕ ਤਿੰਨ ਮੋਟਰਸਾਈਕਲ ਵਾਲੀ ਬਾਜੀ ਉੱਡਣੀ ਹੈਗੀ, ਉਹ ਵੀ ਤੁਹਾਨੂੰ ਦੱਸ ਦੇ ਕਿੱਥੇ ਆ ਉਹ ਬਾਜੀ। ਬਾਈ ਕਿਹੜੀ ਜਗ੍ਹਾ ਉਹ ਬਾਜੀ ਤਿੰਨ ਮੋਟਰਸਾਈਕਲ ਵਾਲੀ?
ਜਾਉਣ ਵਾਲੇ ਮੋੜ
ਜਾਉਣ ਵਾਲੇ ਮੋੜਾ ਵੀਰੇ।
ਤੇ ਕੀ ਕੁਛ ਆ ਵੀਰੇ ਉੱਥੇ ਨਿਯਮ?
ਤਿੰਨ ਮੋਟਰਸਾਈਕਲ, ਇੱਕ ਵਾਧੇ ਚ ਆ, ਦੋ ਹੋਣੇ ਪਹਿਲੇ ਦੂਜੇ।
ਉਹ ਕਿੰਨੀ ਤਰੀਕ ਦੀ ਆ ਬਾਈ?
ਅੱਠ ਜੂਨ ਦੀ ਬਾਈ।
ਅੱਠ ਜੂਨ ਦੀ। ਕਿੰਨੇ ਕਬੂਤਰ ਐਂਟਰ ਕਰਨੇ ਆ ਵੀਰੇ ਉੱਥੇ?
ਖੁੱਲੇ ਬਾਈ ਜਿੰਨੇ ਮਰਜ਼ੀ।
ਖੁੱਲੀ ਬਾਜੀ। ਐਂਟਰੀ ਕਿੰਨੀ ਤਰੀਕ ਨੂੰ ਫੜੋਗੇ ਬਾਈ ਉਹ?
ਉਹ ਦੱਸ ਦਾਂਗੇ ਤਰੀਕ ਰਿਕਾਰਡਿੰਗ ਪਾ ਕੇ।
ਠੀਕ ਹੈ ਜੀ। ਲਓ ਜੀ, ਘੈਂਟ ਬਾਜੀ ਉੱਡਣੀ ਹੈਗੀ ਜਿਉਣ ਵਾਲੇ ਮੋੜ ਕਹਿੰਦੇ। ਠੀਕ ਹੈ ਜੀ, ਓਕੇ।
ਵੇਟ ਕਰੋ।
ਠੀਕ ਹੈ।
ਲਓ ਬਾਈ ਜੀ।
ਆ ਜਾਓ ਜੀ, ਚਾਬੀ ਇਹਦੀ।
ਮੈਂ ਤਾਂ ਬਹਿ ਜੂਗਾ ਕੋਈ ਨਾ।
ਬਸ ਠੀਕ ਹੈ।
ਬਾਈ ਖੁੱਲੇ ਖੁੱਲੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ। ਹੋ ਗਿਆ ਵੀਰੇ। ਬਾਈ ਕੀ ਨਾਮ ਆਪਣਾ?
ਬਾਈ ਸੋਨੀ ਦੁੱਗਾ।
ਬਾਈ ਕਿੰਨੇ ਕਬੂਤਰਾਂ ਚੋਂ ਬਾਜੀ ਮਾਰੀ ਆ ਬਾਈ ਨੇ ਮੋਟਰਸਾਈਕਲ ਜਿੱਤਿਆ?
ਇੱਕ ਸੌ ਅੱਠ।
ਇੱਕ ਸੌ ਅੱਠ ਚੋਂ। ਕੀ ਨਾਮ ਤੇ ਉੱਡਿਆ ਸੀ ਬਾਈ ਕਬੂਤਰ ਆਪਣਾ?
ਸੋਨੀ ਦੁੱਗਾ ਜੀ।
ਸੋਨੀ ਦੁੱਗਾ।
ਸਾਹਿਬ ਨੇ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
Thank you ਵੀਰੇ।
ਲਓ ਜੀ, ਕਹਿੰਦੇ ਗੱਡ ਦਾ ਝੰਡਾ ਬਾਈ ਨੇ ਹੋਰਾਂ ਨੇ ਮੋਟਰਸਾਈਕਲ ਅੱਜ ਜਿੱਤ ਲਿਆ। ਇੱਕ ਸੌ ਨੌ ਕਬੂਤਰਾਂ ਦੇ ਵਿੱਚੋਂ ਕਹਿੰਦੇ ਪਹਿਲ ਤੇ ਆਇਆ ਜੀ। ਬਹੁਤ ਜ਼ਿਆਦਾ ਉੱਡਿਆ ਕਬੂਤਰ।
ਪੈਸੇ ਲੈਣੇ ਕਿ ਨਹੀਂ? ਤੁਹਾਡਾ ਪਾਪਾ ਦੱਸ ਜੀ ਫਿਰ ਤੱਕ ਦਾ।
ਬਾਕੀ ਬਾਈ ਦਿਖਾ ਦਈਏ ਆਪਾਂ ਨੂੰ। ਹੋ ਗਿਆ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਆ ਵੀਰੇ ਆਪਣਾ?
ਲਾਡੀ ਆ ਬਾਈ।
ਲਾਡੀ ਵਡਿੰਗ। ਲਓ ਜੀ, ਬਾਈ ਦਾ ਹਰੇਕ ਬਾਜੀ ਤੇ ਕਬੂਤਰ ਉੱਡਦਾ, ਕਹਿੰਦੇ ਬਾਈ ਬਹਿ ਜਾ ਬਹਿ ਜਾ ਕਰਵਾ ਦਿੰਦਾ ਜਿੱਥੇ ਵੀ ਬਾਈ ਦਾ ਕਬੂਤਰ ਉੱਡੇ। ਕਹਿੰਦੇ ਲਾਡੀ ਵਡਿੰਗ, ਤੁਹਾਨੂੰ ਪਤਾ ਤਕੜੇ ਖਿਡਾਰੀਆਂ ਦੇ ਵਿੱਚ ਨਾਮ ਆਉਂਦਾ ਬਾਈ ਦਾ। ਘੈਂਟ ਥਾਵੇਂ ਬਾਈ ਦੇ ਸਾਹਮਣੇ ਹੁੰਦੇ ਆ ਕਬੂਤਰ, ਇਹਦੇ ਚੇਲੇ ਵੀ ਬਹੁਤ ਆ ਬਾਈ ਦੇ। ਠੀਕ ਆ।